ਵੇਖੋ ਕਿਹੋ ਜਿਹਾ ਜ਼ਮਾਨਾ ਵੀਰੋ ਆ ਗਿਆ, ਸਮਾਂ ਆਪਣੇ ਹੈ ਰੰਗ ਦਿਖਲਾ ਗਿਆ। ਵੇਖੋ ਕਿਹੋ ਜਿਹਾ ਜ਼ਮਾਨਾ ਵੀਰੋ ਆ ਗਿਆ, ਸਮਾਂ ਆਪਣੇ ਹੈ ਰੰਗ ਦਿਖਲਾ ਗਿਆ। ਮਾਪਿਆਂ ਦਾ ਪਿਆਰ ਨਾ ਰਿਹਾ, ਮਾਪਿਆਂ ਦਾ ਪਿਆਰ ਨਾ ਰਿਹਾ, ਪੁੱਤ ਧੀਆਂ ਦੇ ਕਿਹੋ ਜਿਹੇ ਹੋ ਗਏ ਹਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਵੱਡਾ ਮੁੰਡਾ ਕਹੇ ਸੁਣੀ ਬਾਪੂ ਗੱਲ ਨੂੰ, ਦੂਜੇ ਭਾਈ ਤਾਈਂ ਬੇਬੇ ਤੋਰ ਕੱਲ ਨੂੰ। ਵੱਡਾ ਮੁੰਡਾ ਕਹੇ ਸੁਣੀ ਬਾਪੂ ਗੱਲ ਨੂੰ, ਦੂਜੇ ਭਾਈ ਤਾਈਂ ਬੇਬੇ ਤੋਰ ਕੱਲ ਨੂੰ। ਮੇਰੇ ਹਿੱਸੇ ਤੂੰ ਆ ਗਿਆ, ਮੇਰੇ ਹਿੱਸੇ ਤੂੰ ਆ ਗਿਆ, ਬੇਬੇ ਆਉਂਦੀ ਐ ਹਿੱਸੇ ਦੂਜੀ ਧੀਰ ਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਦੋਵੇਂ ਜੀਆਂ ਦਾ ਖਰਚ ਹੋਵੇ ਝੱਲ ਨਾ, ਹੋ ਜੋ ਕੱਲੇ ਕੱਲੇ ਕੋਈ ਔਖੀ ਗੱਲ ਨਾ। ਦੋਵੇਂ ਜੀਆਂ ਦਾ ਖਰਚ ਹੋਵੇ ਝੱਲ ਨਾ, ਹੋ ਜੋ ਕੱਲੇ ਕੱਲੇ ਕੋਈ ਔਖੀ ਗੱਲ ਨਾ। ਹੁਣ ਸਮਾਂ ਅੱਡ ਹੋਣ ਦਾ, ਹੁਣ ਸਮਾਂ ਅੱਡ ਹੋਣ ਦਾ, ਬਾਪੂ ਇਕੱਠੇ ਰਹਿ ਲਏ ਤੁਸੀਂ ਬੜੇ ਚਿਰ ਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਜਿੰਨੀ ਕਹੇਗਾ ਸੇਵਾ ਮੈਂ ਤੇਰੀ ਕਰੂੰਗਾ, ਜੋ ਵੀ ਮੰਗੇਗਾ ਮੰਗਾ ਕੇ ਮੂਹਰੇ ਧਰੂੰਗਾ। ਜਿੰਨੀ ਕਹੇਗਾ ਸੇਵਾ ਮੈਂ ਤੇਰੀ ਕਰੂੰਗਾ, ਜੋ ਵੀ ਮੰਗੇਗਾ ਮੰਗਾ ਕੇ ਮੂਹਰੇ ਧਰੂੰਗਾ। ਮੇਰੀ ਮਜਬੂਰੀ ਜਾਣ ਲੈ, ਮੇਰੀ ਮਜਬੂਰੀ ਜਾਣ ਲੈ, ਬੜਾ ਕਰਜ਼ਾ ਹੈ ਬਾਪੂ ਮੇਰੇ ਸਿਰ ਤੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਗੱਲ ਟਹਿਲ ਵਾਲਾ ਤਾਂ ਸੱਚ ਕਹਿ ਗਿਆ, ਲਿਖੀ ਕਾਵਿ ਨਿਰਮਾਣ ਵਾਲਾ ਲੈ ਗਿਆ। ਗੱਲ ਟਹਿਲ ਵਾਲਾ ਤਾਂ ਸੱਚ ਕਹਿ ਗਿਆ, ਲਿਖੀ ਕਾਵਿ ਨਿਰਮਾਣ ਵਾਲਾ ਲੈ ਗਿਆ। ਬੇਵਸ ਹੋ ਗਈ ਜਿੰਦੜੀ, ਬੇਵਸ ਹੋ ਗਈ ਜਿੰਦੜੀ, ਹੰਝੂ ਬਾਪੂ ਦੇ ਨੈਣਾਂ ਦੇ ਵਿੱਚੋਂ ਕਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ।